ਜੇਕਰ ਤੁਹਾਡੀ ਮਸ਼ੀਨ ਵੀ ਇਦਾਂ ਲੂਜ਼ ਛੱਡਦੀ ਆ ਥ੍ਰੈਡ ਨੂੰ, ਜੇ ਤੁਸੀਂ ਸੀਨ ਮਾਰਦੇ ਹੋ, ਦੇਖੋ ਇੰਨਾ ਲੂਜ਼ ਹੁੰਦਾ ਕਿ ਤੁਸੀਂ ਇਹਨੂੰ ਖਿੱਚੋਗੇ ਤੇ ਨਿਕਲ ਜਾਣਾ, ਹਨਾ। ਹੈਲੋ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ ਜੀ। ਆਪਾਂ ਇੱਥੇ ਸੀਨ ਮਾਰੀ ਆ। ਸੀਨ ਮਾਰ ਕੇ ਤੁਸੀਂ ਚੈੱਕ ਕਰੋਗੇ ਕਿ ਜਿਹੜੀ ਉੱਪਰ ਵਾਲੀ ਸੀਨ ਆ, ਉਹ ਇੰਨੀ ਲੂਜ਼ ਹੁੰਦੀ ਆ ਕਿ ਜੇ ਤੁਸੀਂ ਇਹਨੂੰ ਨਾਰਮਲੀ ਇਦਾਂ ਖਿੱਚੋਗੇ ਤੇ ਉਹਨੇ ਬਾਹਰ ਨਿਕਲ ਜਾਣਾ, ਪਰ ਨੀਚੇ ਵਾਲੀ ਨਾਰਮਲ ਹੁੰਦੀ ਆ। ਸੋ ਪ੍ਰੋਬਲਮ ਕਿੱਥੇ ਆਉਂਦੀ ਆ? ਜੇ ਤੁਹਾਡੀ ਉੱਪਰ ਵਾਲੀ ਸੀਨ ਖਰਾਬ ਆ, ਮਤਲਬ ਕਿ ਤੁਹਾਡਾ ਫਿਰਕੀ ਦਾ ਧਾਗਾ ਲੂਜ਼ ਆ ਜਾਂ ਕਿਤੇ ਵੀ ਉਹ 'ਚ ਪ੍ਰੋਬਲਮ ਹੈਗੀ ਆ। ਤੁਸੀਂ ਕੀ ਕਰਨਾ, ਇਹਦੀ ਜਿਹੜੀ ਬਾਬਿਨ ਆ ਉਹਨੂੰ ਕੱਢਣਾ, ਕੱਢ ਕੇ ਤੁਸੀਂ ਨੇ ਉਹਨੂੰ ਪੀ ਸ਼ੇਪ ਦੇ ਵਿੱਚ ਪਾਉਣਾ, ਮਤਲਬ ਥ੍ਰੈਡ ਇਧਰਲੇ ਪਾਸੇ ਲੈਫਟ ਹੈਂਡ 'ਚ ਰੱਖਿਓ। ਇੱਥੇ ਤੁਹਾਨੂੰ ਛੋਟੀ ਜਿਹੀ ਹੁੱਕ ਦਿਖਦੀ ਹੋਊਗੀ, ਉਹ ਹੁੱਕ ਦੇ ਵਿੱਚ ਦੀ ਥ੍ਰੈਡ ਲੰਘਾਉਣਾ ਹੁੰਦਾ ਤੁਸੀਂ ਨੇ। ਸੋ ਇਹਦੇ ਵਿੱਚ ਦੀ ਜਦੋਂ ਥ੍ਰੈਡ ਪਊਗਾ ਤਾਂ ਨੀਚੇ ਵਾਲਾ ਥ੍ਰੈਡ ਜਿਹੜਾ ਟਾਈਟ ਹੋ ਜਾਂਦਾ ਤੇ ਸੀਨ ਜਿਹੜੀ ਹੈਗੀ ਨਾਰਮਲ ਹੋ ਜੂ। ਜੇ ਤੁਹਾਡੇ ਕੋਲੇ ਡੱਬੀ ਵਾਲੀ ਮਸ਼ੀਨ ਹੈ ਤਾਂ ਤੁਸੀਂ ਡੱਬੀ ਦਾ ਇੱਕ ਸਕਰੂ ਲੱਗਿਆ ਹੁੰਦਾ ਉਹਦੇ ਤੇ, ਉਹਨੂੰ ਕੱਸ ਦਿਓ, ਤਾਂ ਉਹਦੇ ਨਾਲ ਕੀ ਹੁੰਦਾ, ਸੀਨਾਂ ਦੋਨੋਂ ਸਾਈਡ ਤੇ ਨਾਰਮਲ ਹੋ ਜਾਂਦੀਆਂ ਨੇ। ਦੇਖੋ, ਦੋਨੇ ਸੀਨਾਂ 'ਚ ਫਰਕ ਦਿਖਦਾ। Thank you for watching. Follow me for more videos.